ਮੈਂ ਵੀ ਇੱਥੇ ਆਇਆ ਤੇ ਰਹੇ ਕਿੰਨਾ ਜੀ ਡਿਊਟੀ 30 ਸਾਲ ਇੱਥੇ ਕੀਤੀ ਕਿ ਕੰਮ ਰਹਿੰਦਾ ਇੱਥੇ ਵੀ ਕੀਤੀ ਹੰਗਰਸਾਂ ਹੰਗਰਸਾਂ ਇੱਥੇ ਕਨਜੋ ਇੱਥੇ ਰਹਿੰਦੇ ਸੀ ਕਿਛਾ ਮਤਲਬ ਉਸ ਟਾਈਮ ਤੇ ਜਦੋਂ ਤੁਸੀਂ ਰਹੇ ਤੁਸੀਂ ਪਾਰਕ ਜਦੋਂ ਉਹ ਪਹਾੜ ਦੇ ਵਿੱਚ ਰਹਿੰਦਾ ਉਸ ਤੋਂ ਬਾਅਦ ਨਹੀਂ ਉਦੋਂ ਨਹੀਂ ਕੋਈ ਵਪਾਰ ਪਹਿਲਾਂ ਪਹਿਲਾਂ ਹੀ ਚੱਲਿਆ ਪਾਕਿਸਤਾਨ ਤੋਂ ਪਰ ਜਦੋਂ ਤੁਹਾਡੀ ਉਪਜਾਉਂਦੀ ਉਹ ਟਾਈਮ ਯਾਤਰੀਆਂ ਦਾ ਕਿੰਨਾ ਤਾਂ ਹੁਣ ਦਾ ਮੌਜੂਦ ਉਦੋਂ ਯਾਤਰੀ ਬਹੁਤ ਵਧੀਆ ਆ ਦੋਹਾਂ ਦਹਾੜਾਂ ਪਰ ਰੁਕਦੇ ਹੋ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੇ ਰਿਹਾ ਵਪਾਰ ਕਿਹਨੇ ਜਾਂਦਾ ਕਿਹੜੇ ਕਿਹੜੇ ਮਤਲਬ ਜਾਂਦਾ ਬੱਸ ਜਾਨੇ ਉਹ ਸਰ ਜੀ ਜਿਹੜੀਆਂ ਮਾਲ ਜਾਂਦਾ ਜਾਂ ਉਹ ਜਾਂਦੇ ਜਿੰਨਿਕੇ ਟਾ ਡੇਰਾ ਬਾਬਾ ਨਾਨਕ ਸਟੇਸ਼ਨ ਤੋਂ ਇਹ ਆਪਣਾ ਪੰਜ ਜਿਵਾਸ਼ ਸੇਸ਼ਨ ਲਾਉਂਦੇ ਤੇ ਮਾਲ ਜਿਹੜਾ ਉਹ ਲਹੌਤਾ ਕਰ ਜਾਂਦਾ ਲੋਹੜੀ ਜੰਕਸ਼ਨ ਜਿੱਥੇ ਉਥੇ ਉਹ ਮਾਲ ਲੱਤਦਾ ਹੀ ਉਥੋਂ ਬੇਰੋਧੋਂ ਜੋ ਵੀ ਆਉਂਦਾ ਹੀ ਸ਼ਵਾਰਾ ਸ਼ੁਦਾ ਜੋ ਉਹ ਉਤ ਵਕ ਜਿਹੜੇ ਸਟੇਸ਼ਨ ਉਥੇ ਮਾਲ ਸਪੈਜਦਾ ਹਾਂਜੀ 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 ਅੱਜ ਗੱਲ ਕਰਾਂਗੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਵਿਖੇ ਪੰਜਾਬ ਦੇ ਸਭ ਤੋਂ ਪੁਰਾਣੇ ਰੇਲਵੇ ਸਟੇਸ਼ਨ ਦੀ ਜਿੱਥੇ ਕਿ ਕਿਸੇ ਸਮੇਂ ਇਸ ਸਟੇਸ਼ਨ ਤੋਂ ਲੰਘ ਕੇ ਲਾਹੌਰ ਪਾਕਿਸਤਾਨ ਵਿੱਚ ਲੱਖਾਂ ਦਾ ਵਪਾਰ ਹੁੰਦਾ ਸੀ ਤੇ ਪਾਕਿਸਤਾਨ ਦੇ ਲਾਹੌਰ ਨੂੰ ਇਸੇ ਹੀ ਸਟੇਸ਼ਨ ਤੋਂ ਟ੍ਰੇਨ ਜਾਂਦੀ ਸੀ ਤੇ ਇਸ ਸਟੇਸ਼ਨ ਤੇ ਉਸ ਸਮੇਂ ਲੋਕਾਂ ਦੀ ਵੀ ਕਾਫੀ ਚਹਲ-ਪਹਿਲ ਨਜ਼ਰ ਆਉਂਦੀ ਸੀ ਪਰ ਹੁਣ ਇਹ ਸਟੇਸ਼ਨ ਪੂਰੀ ਤਰ੍ਹਾਂ ਨਾਲ ਸੁਨਸਾਨ ਹੋ ਚੁੱਕਾ ਹੈ ਤੇ ਇਸ ਸਟੇਸ਼ਨ ਤੇ ਹੁਣ ਕੋਈ ਵੀ ਕਰਮਚਾਰੀ ਵੀ ਮੌਜੂਦ ਨਹੀਂ ਹੈ ਤੇ ਯਾਤਰੀ ਵੀ ਉਸੇ ਸਮੇਂ ਹੀ ਆਉਂਦੇ ਨੇ ਜਦੋਂ ਉਹਨਾਂ ਨੂੰ ਕਿਸੇ ਟ੍ਰੇਨ ਦਾ ਇੰਤਿਹਾਰ ਕਰਨਾ ਹੋਵੇ ਇਹਨਾਂ ਸਾਰੀਆਂ ਗੱਲਾਂ ਦਾ ਪ੍ਰਗਟਾਵਾ ਕੀਤਾ ਹੈ ਡੇਰਾ ਬਾਬਾ ਨਾਨਕ ਦੇ ਇਹਨਾਂ ਬਜ਼ੁਰਗਾਂ ਨੇ ਕੀ ਕਹਿਣਾ ਸੀ ਇਹਨਾਂ ਬਜ਼ੁਰਗਾਂ ਦਾ ਆਉਚਾਨਦੇ ਹਾਂ ਇਸ ਖਾਸ ਮੁਲਾਕਾਤ ਦੇ ਜ਼ਰੀਏ ਸੋਸ਼ੀ ਗੁਰ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਹੁਸ਼ੀਪੁਰ ਅੱਜ ਅਸੀਂ ਜਲਾ ਗਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜ਼ਰੂਰ ਦਿਖਾ ਦਿੱਤੀਆਂ ਜਾਣ ਸੋ ਇਹ ਬਹੁਤ ਪੁਰਾਣਾ ਬਣਾਇਆ ਰੇਲਵੇ ਸਟੇਸ਼ਨ ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰਗਰ ਕੀਤੀ ਗਈ ਹੈ ਇਟਾਂ ਪੁਰਾਣੀਆਂ ਲਗਾਈਆਂ ਗਈਆਂ ਨੇ ਸੋ ਅੰਦਰ ਵੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਡਾਟਾ ਲਗਾ ਕੇ ਜਿਹੜਾ ਬਿਲਕੁਲ ਇਸ ਬਿਲਡਿੰਗ ਨੂੰ ਜਿਹੜਾ ਰਜਿਸਟਰ ਕੀਤਾ ਗਿਆ ਸੋ ਸਾਡੇ ਨਾਲ ਕੁਝ ਇਸ ਪਿੰਡ ਦੇ ਜਿਹੜਾ ਜਰਵਾ ਬਨਾਨਕ ਦੇ ਕੁਝ ਕਰਮਚਾਰੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆ ਇਸ ਰੇਲਵੇ ਸਟੇਸ਼ਨ ਦੀ ਗੱਲ ਸਾਂਝੀ ਕਰਾਂਗੇ ਸੱਚੀ ਇਹ ਭਾਜੀ ਜਿਹੜਾ ਰੇਲ ਵਿਸ਼ੇਸ਼ ਨਾਮ ਮਤਲਬ ਪੰਜਾਬ ਦਾ ਸਭ ਤੋਂ ਪੁਰਾਣਾ ਰੇਲ ਵਿਸ਼ੇਸ਼ ਹੈ ਕਿਵੇਂ ਮਤਲਬ ਕਿੰਨੀਆਂ ਰੇਲਾਂ ਜਿਹੜੇ ਪਹਿਲਾਂ ਹੁੰਦੀ ਸੀ ਤਾਂ ਹੁਣ ਤਾਂ ਕਿੰਨੀਆਂ ਸਾਰੀਆਂ ਆ ਗਈਆਂ ਉਸ ਟਾਈਮ ਦੇ ਉੱਤੇ ਸਰ ਜੀ ਟ੍ਰੇਨਾਂ ਤਿੰਨ ਹੁੰਦੀਆਂ ਸੀ ਇੱਕ ਸਵੇਰੇ ਤੇ ਦੁਪਹਿਰੇ ਤੇ ਸ਼ਾਮ ਨੂੰ ਹਾਂਜੀ ਜਿਹੜੀ ਦਸਮ ਜੋਗ ਜਿਗਰ ਜੋਗ ਕਿ ਜਿਹੜੀ ਇੱਥੋਂ ਪਹਿਲਾਂ ਜਿਹੜੀ ਪਾਕਿਸਤਾਨ ਵਪਾਰਕ ਜਿਹੜੀ ਟ੍ਰੇਨਾਂ ਜਾਂਦੀਆਂ ਉਹ ਕਿਵੇਂ ਸਾਰਾ ਦੱਸੋ ਉਹ ਸਰ ਜੀ ਇਦਾਂ ਜਿੱਦਾਂ ਇੱਥੇ ਹੁੰਦਾ ਹੁੰਦਾ ਜਕਸ਼ਨ ਨੇ ਹਾਂਜੀ ਡੇਰਾ ਬਾਬਾ ਨਾਨਕ ਸਟੇਸ਼ਨ ਕਿਉਂਕਿ ਰੇਲ ਜੀ ਉਧਰੋਂ ਵੀ ਆ ਰਹੀ ਜੇ ਲਾਹੌਰ ਵੱਲੋਂ ਵੀ ਆ ਰਹੀ ਹੈ ਡ ਇਥੇ ਦੋਵੇਂ ਟਰੇਲਾਂ ਇਕੱਠੀਆਂ ਹੋ ਗਏ ਇੱਕ ਦੂਜੀ ਨੂੰ ਪਾਸ ਕਰਦੀਆਂ ਹਾਂਜੀ ਮਨ ਕਿ ਕਿਹੜੇ ਕਿਹ ਕਿਹ ਚੀਜ਼ ਦਾ ਜਿਹੜਾ ਵਪਾਰ ਹੁੰਦਾ ਰਿਹਾ ਤੇ ਮਨਕੀ ਚੀਜ਼ ਨੂੰ ਇਹਦੇ ਚੱਲ ਰਿਹਾ ਵਪਾਰ ਇੱਥੇ ਸਰਜੀ ਇੱਕ ਹੁੰਦਾ ਹੀ ਆ ਤੇ ਆਪਣਾ ਚੌਲ ਜਾਂਦਾ ਹੀ ਜੇ ਗੋੜ ਜਾਂਦਾ ਹੁੰਦਾ ਹੀ ਹੋਰ ਬਾਕੀ ਆਪਣਾ ਖਾਦਮ ਦੀ ਹੀ ਜੇ ਉਸ ਟਾਈਮ ਤੇ ਜਿਪਸਮ ਪੜੀ ਹੀ ਹਾਂ ਉਹ ਤੇ ਉਹ ਦੇ ਆ ਉਹ ਉਸ ਟੈਂਪਰ ਕਾਫੀ ਲੋਕਾਂ ਦੇ ਜਿੰਨਾ ਵਪਾਰ ਦਦੇ ਇੱਥੇ ਮਨ ਲੋਕਾਂ ਰੋਜ਼ ਕੋਰ ਕਾਫੀ ਮਿਲਦਾ ਹੋਏਗਾ ਤੇ ਇੱਥੇ ਆਉਜੇ ਵੀ ਕਾਫੀ ਹੁੰਦੀ ਹੋਏ ਪਣੀ ਤੇ ਆਵਾਜੇ ਤੇ ਸਰ ਜੀ ਸਾਡੇ ਵੇਖੜਾ ਕਰ ਵੀ ਹੁੰਦਾ ਹੈ ਕਿ ਹਾਂਜੀ ਹਾਂਜੀ ਉਹ ਹੁਣਦੇ ਤੋਂ ਉਸ ਮੋੜ ਦੇ ਵਿੱਚ ਇੱਕ ਪਪਾ ਫਰਕ ਪੰਜਾਬ ਤੋਂ ਉਹ ਤੋਂ ਮੋੜ ਕੁਝ ਵੇਖਿਆ ਤਾਂ ਹੁਣ ਕੁਝ ਵੇਖਿਆ ਹੌਣਸਾਰ ਹੁੰਦਾ ਤੇ ਉਦੋਂ ਦਾ ਬਹੁਤੀ ਫੜ ਗਿਆ ਹੁਣ ਵੇਖੋ ਜੇ ਸੁਣਸਾਣਾ ਸਾਰਾ ਕੋਈ ਮਤਲਬ ਗੱਲਬਾਤ ਕੋਈ ਹੁਣ ਮਤਲਬ ਸਵਾਰੀਆਂ ਵੀ ਜਿਹੜੀਆਂ ਉਸੇ ਟਾਈਮ ਆਉਂਦੀਆਂ ਜਦੋਂ ਮਤਲਬ ਟ੍ਰੇਨ ਦਾ ਆਉਂਦਾ ਸਮਾਂ ਹੁੰਦਾ ਉਹ ਜੀ ਜੀ ਹਾਂਜੀ ਜੀ ਜੇ ਜਿਨੀ ਕਿ ਅੱਧਾ ਘੰਟਾ ਪਹਿਲਾਂ ਸਵਾਰੀ ਆਉਂਦੀ ਜੇ ਤੇ ਉਹ ਟ੍ਰੇਨ ਦੇ ਬਾਰੇ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੀ ਰਹੀ ਵਪਾਰਕ ਜਿਹੜੀਆਂ ਟ੍ਰੇਨਾਂ ਜਾਂਦੀ ਰਹੀ ਕਿਹੜੇ ਕਿਹੜੇ ਮਤਲਬ ਜਾਂਦੀ ਰਹੀ ਪਿੰਡਾਂ ਸਾਰੇ ਗੱਲ ਜਾਂਦੀ ਉਹ ਸਰ ਜੀ ਜਿਹੜੀਆਂ ਮਾਲ ਜਾਂਦਾ ਹੀ ਨਾ ਉਹ ਜਾਂਦੇ ਜਿਨੀ ਕਿ ਇਹ ਡੇਰਾਪਾਪਾ ਨਾਨੇ ਸਟੇਸ਼ਨ ਤੋਂ ਇਹ ਆਪਣਾ ਪੰਜ ਪੰਜਵਾਂ ਸ਼ੇਸ਼ ਲਾਹੌਰ ਦਾ ਹੈ ਤੇ ਮਾਲ ਜਿਹੜਾ ਇਹ ਲਾਹੌਰ ਦਾ ਕਰ ਜਿਆਦਾ ਲਾਹੌਰ ਵੀ ਜਕਸ਼ਨ ਹੀ ਜੇ ਉਥੇ ਉਹ ਮਾਲ ਲਾਤਦਾ ਹੀ ਉਥੋਂ ਬੇਰੋਦਰੋਂ ਜੋ ਵੀ ਆਉਂਦਾ ਹੀ ਜੇ ਚਿਵਾਰਾ ਸ਼ਿਰਾਜ ਹੋਈ ਮਨੋ ਗਤਵਕ ਜਿਹੜੇ ਸਟੇਸ਼ਨ ਉੱਥੇ ਮਨੋ ਮਾਲ ਸਪਲਾਈ ਜਦਾ ਹੁੰਦਾ ਰਿਹਾ ਹਾਂ ਹਾਂ ਜੀ ਮਨੋ ਲਾ ਦੇ ਹਾਂਜੀ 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 ਤੇ ਜਿਵੇਂ ਮਤਲਬ ਹੁਣ ਤੋਂ ਹੀ ਦੇਖਦੇ ਜੋ ਮਨੋ ਕਰਮਚਾਰੀ ਇੱਥੇ ਮਤਲਬ ਆ ਰਹੇ ਨੇ ਮੈਂ ਦੇਖਿਆ ਇੱਕ ਦੋ ਆ ਵੀ ਗਏ ਨੇ ਮਨੋ ਇੱਥੇ ਕਰਮਚਾਰੀ ਕੋਈ ਨਹੀਂ ਆ ਗੱਟੇ ਟਿਕਟਾਂ ਕਰਨ ਨੂੰ ਪਰ ਜਿਵੇਂ ਮਨੋ ਇੱਥੇ ਯਾਤਰੀ ਹੁੰਦੇ ਨੇ ਕੀ ਉਹ ਕਰਮਚਾਰੀ ਬਾਹਰ ਚੰਬਦਾ ਕਿ ਜਾਂ ਕਿਵੇਂ ਸਰ ਕਰਮਚਾਰੀ ਸਾਰੇ ਜਿੱਦਾਂ ਤੁਹਾਨੂੰ ਦੱਸਿਆ ਵੀ ਅੱਧਾ ਘੰਟਾ ਪਹਿਲਾਂ ਪੌਣਾ ਘੰਟਾ ਪਹਿਲਾਂ ਉਹਨੇ ਤੇ ਆਉਣਾ ਵਾ ਕੀ ਜਕਰ ਸਵਾਰੀਆਂ ਦੇ ਨਾਂ ਹੁਣ ਕਰਕੇ ਕਿੰਨਾ ਨਾਂ ਹੁਣ ਕਰਕੇ ਸਰ ਜ ਇੱਕ ਉਹ ਵੇਸ਼ੇਸ਼ਨ ਹੋਵੇ ਤੇ ਉਹਦੇ ਤੇ 4-5 ਟਿਕਟਾਂ ਵਿਕਣ ਤੇ ਕੀ ਉਹਦੀ ਕਮਾਈ ਕੀ ਆ ਜੀ ਕਿ ਲੱਗਦਾ ਵੀ ਜਿਆਦਾ ਇਥੋਂ ਮਲਾਜ਼ਮ ਬਲੂ ਜਿਹੜੇ ਡਿਊਟੀ ਵਾਲੇ ਉਹ ਜਾਂਦੇ ਆ ਹਾਂ ਇਸ ਵਕਤ ਇਸ ਵਕਤ ਡਿਊਟੀਆਂ ਵਾਲੇ ਨੇ ਕੋਈ ਸ਼ਹਿਰੋਂ ਜੋ ਵੀ ਨੇ ਵਿਚਾਰੇਗਾ ਆਪਸਾ ਡਿਊਟੀਆਂ ਕਰਦੇ ਨੇ ਜਿੰਨਾ ਕੋਈ ਮੇਲਾ ਚਲੇ ਜਾਂ ਫੈਕਟਰੀਆਂ ਚਲੇ ਤੇ ਉਹਨਾਂ ਨੇ ਆਪਣੇ ਪਾਸ ਬਣਾਏ ਨੇ ਕਾਰਡ ਬਣਾਏ ਨੇ ਭਾਈ ਠੀਕ ਹੈ ਜਿਵੇਂ ਹਮ ਆ ਦੇਖਿਆ ਕੁਆਟਰ ਵੀ ਇੱਥੇ ਟੱਲੇ ਪਏ ਨੇ ਉਹਨਾਂ ਕੁਆਟਰ ਦੇ ਵਿੱਚ ਪਹਿਲਾਂ ਕੌਣ ਰਹਿੰਦਾ ਸਰਕਾਰੀ ਕਰਮਚਾਰੀ ਜਾਂ ਕੋਈ ਹਾਂ ਸਰਕਾਰੀ ਸਰਕਾਰੀ ਉਹਦੇ ਵਿੱਚ ਟ੍ਰੈਕਮੈਨ ਆਣ ਪਾਣੀ ਵਾਲੇ ਆਣ ਜੋ ਵੀ ਸਟੇਸ਼ਨ ਟਾਪ ਦੇ ਮੰਦੇ ਹਨ ਉਹ ਬਿਲਡਿੰਗ ਤੇ ਪੁਰਾਣੀਆਂ ਜਾਂ ਕੁਆਰਟਰਾਂ ਪੁਰਾਣੀਆਂ ਹੋਰ ਚੀਜ਼ਾਂ ਕੋ ਪੁਰਾਣੀਆਂ ਜਾਂ ਤੋਂ ਨਾ ਹੋਰ ਇਥੇ ਕਿਹੜੀਆਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਪ੍ਰਾਪਤਨ ਜਿਹੜੀਆਂ ਸਾਨੂੰ ਤੋਂ ਪਹਿਲਾਂ ਦੀਆਂ ਬਣੀਆਂ ਨੇ ਐਸ ਵਕਤ ਤੇ ਸਾਰ ਸਮਝੋ ਵੀ ਹੁਣ ਸਾਰੀਆਂ ਟੱਟ ਢੁੱਟ ਰਹੀਆਂ ਗਈਆਂ ਨੇ ਉਦਾਂ ਦੇ ਹਾਪ ਨੇ ਪੁਰਾਣੀ ਕੋਠੀ ਆ ਇਹ ਉਦੋਂ ਪਲੇਟੀਆਂ ਵੱਡੇ ਅਰਸਟੇ ਜਿਨ ਸਟੇਸ਼ਨ ਮਾਰਟਲ ਦੀ ਇਥੇ ਕੋਠੀ ਆ ਇਧਰਲੇ ਪਨੇ ਉਹ ਵੀ ਸਾਰ ਕੁਆਰਟਰ ਜੋ ਵੀ ਆ ਪੋਟਾ ਠੁੱਟ ਗਏ ਨੇ ਹੁਣ ਤੇ ਉਥੇ ਆ ਜੰਗਲਾਂ ਨੇ ਪੌਦੇ ਪਾ ਤੇ ਲਾਇਆ। ਬਲੋਂ ਅੰਦਰ ਕੋਈ ਉਹ ਜੀ ਪੁਰਾਣੀ ਕੋਈ ਚੀਜ਼ਾਂ ਮਿਲ ਨਹੀਂ ਆ ਗਈ ਮੈਨੂੰ ਜਿਹੜੀਆਂ ਮਿਲ ਗਈਆਂ ਨੇ ਉਹ ਐਸ ਵਕਤ ਸਾਰੇ ਇਥੇ ਉਸ ਟਿਸ ਮਟਰ ਰਹੇ ਨਹੀਂ ਗਾ। ਉਹ ਕੋਈ ਨਹੀਂ ਚਾਪ ਪੁਰਾਣੀ ਉਸਤਾਂ ਦੀ ਮੌਜੂਦ ਹੈ। ਹਾਂ ਹੈਗੀਆਂ ਨੇ ਹਾਂਜੀ ਹੈਗੀਆਂ। ਸੋ ਸਾਡੇ ਨਾਲ ਹੋਰ ਵੀ ਕੋਈ ਕਰਮਚਾਰੀ ਮਿਲੂਦੇ ਵਾਹਿਗੁਰੂ ਜੀ ਖਾਲਸਾ। ਉਹ ਵੀ ਤੇ ਉਹ ਵੀ ਰਹਿ ਲਵੇ ਸ਼ੂਟ ਕਰਦੇ ਜੀ। ਮੈਂ ਵੀ ਰਹਿ ਲਵੇ ਜਿਹਾ ਰਸਤਾ ਹਰ ਕਿੰਨਾ ਜੀ ਡਿਊਟੀ ਕੀਤੀ। 30 ਸਾਲ 30 ਸਾਲ ਇੱਥੇ ਕਿਤੇ ਜਾਂਪੁਰ ਉੱਧਾ ਮਤਲਬ ਇੱਥੇ ਵੀ ਕੀਤੀ ਅੰਮ੍ਰਿਤਸਰ ਵੀ ਕੀਤੀ ਇੱਥੇ ਕਿਹਨੇ ਜੀ ਯੋਥਰੇ ਵੀ ਵੀ ਕੇ ਚੱਲ ਰਹੀ ਸੀ ਮਤਲਬ ਉਸ ਟਾਈਮ ਜਿਸ ਟਾਈਮ ਤੋਂ ਰਹੀ ਉਹ ਤੋਂ ਵੀ ਵਪਾਰਕਾ ਮਾਹੌਲ ਦੇ ਵਿੱਚ ਰਹਿ ਕੇ ਤਾਂ ਉਸ ਤੋਂ ਬਾਅਦ ਆਇਆ ਨਹੀਂ ਉਦੋਂ ਨਹੀਂ ਕੋਈ ਵਪਾਰ ਵਪਾਰ ਪਹਿਲਾਂ ਪਹਿਲਾਂ ਹੀ ਚੱਲਿਆ ਪਾਕਿਸਤਾਨ ਤੋਂ ਪਹਿਲਾਂ ਜਦੋਂ ਤੁਹਾਡੀ ਡਿਊਟੀ ਚੱਲਦੀ ਸੀ ਉਸ ਟਾਈਮ ਯਾਤਰੀਆਂ ਦਾ ਕਿਵੇਂ ਆਉਣ ਜਾਣਾ ਤੇ ਹੁਣ ਦਾ ਮੌਜੂਦ ਉਦੋਂ ਯਾਤਰੀ ਬਹੁਤ ਵਧੀਆ ਆ ਦੋ ਜਾਂ 10 12 ਤੋਂ ਘਟਿਆ ਮਤਲਬ ਦੋ ਜਾਂ 10 ਪਰ ਉਹ ਜਿਹੜਾ ਮਨ ਲੋਕਾਂ ਦਾ ਜਾਣਕਾਰੀ ਕੀ ਕਾਰਨ ਮਤਲਬ ਲੋਕਾਂ ਦਾ ਮਤਲਬ ਉਹ ਤੋਂ ਵੀ ਜਿਹੜਾ ਘਟਿਆ ਕੀ ਘਟਿਆ ਇਦਾਂ ਹੀ ਮੁਲਾਜ਼ਮ ਘਟ ਗਏ ਸਟੇਸ਼ਨ ਤੇ ਕੋਈ ਹੈ ਨਹੀਂ ਇਦਾਂ ਹੀ ਲੋਕ ਚੜ ਜਾਂਦੇ ਇਦਾਂ ਹਾਜ਼ਰ ਕੀ ਲੱਗਦਾ ਵੀ ਪਰਚੀਆਂ ਨਾ ਮਿਲਣ ਕਰਕੇ ਜਾਂ ਟਿਕਟਾਂ ਨਾ ਮਿਲਣ ਕਰਕੇ ਲੋਕਾਂ ਅੰਦਰ ਜਾਣ ਘਟੇ ਬਿਲਕੁਲ ਮਤਲਬ ਜੇ ਇੱਥੇ ਕਰਮਚਾਰੀ ਹੋਣ ਤਾਂ ਲੋਕਾਂ ਅੰਦਰ ਜਾਣ ਪੇਰ ਮਤਲਬ ਉਹ ਪੂਰਨਵਾਚ ਸਕਦੇ ਉਸੇ ਪੂਰਨ ਗੱਡੀਆਂ ਤਾਂ ਨਹੀਂ ਇਹ ਕਈ ਵਾਰੀ ਆਤਵਾਦ ਦੇ ਟਾਈਮ ਦੂਜੇ ਟਾਈਮ ਬੰਦ ਵੀ ਕਰ ਦਿੰਦੇ ਮੋਜ ਨੂੰ ਮੋੜ ਖਰਾਬ ਆ ਮੋੜ ਖਰਾਬ ਉਹ ਲੋਹੇ ਦਾ ਪਿਛੇ ਮੋੜ ਖਰਾਬ ਆ ਉਹ ਤਾਂ ਬੰਦ ਰਹੀ ਗੱਡੀ ਬੰਦ ਰਹੀ ਕੋਦਰੀ ਹੁਣ ਮਤਲਬ ਇਹ ਚੱਲ ਵੀ ਗੱਡੀ ਫੇਰ ਜੇ ਮਤਲਬ ਤੁਸੀਂ ਡਿਊਟੀ ਕਰਦੇ ਰਹੇ ਜੋ ਉਦੋਂ ਮਤਲਬ ਟ੍ਰੇਨ ਦੇ ਵਿੱਚ ਮਤਲਬ ਕਾਫੀ ਤੁਸੀਂ ਕਰਦੇ ਰਹੋ ਉਦੋਂ ਯਾਤਰੀਆਂ ਤਾਂ ਕਿਵੇਂ ਮਤਲਬ ਫੁੱਲ ਯਾਤਰੀ ਜਾਂਦੇ ਹਾਂ ਆਹ ਪੂਰੀ ਜਾਂਦੇ ਨਹੀਂ ਬੜੀ ਸਵਾਰੀ ਸਵਾਰੀ ਜਾਨੀ ਕਿ ਮੁਲਾਜ਼ਮ ਜਾਂਦੇ ਰਹੇ ਜਾਂ ਆਮ ਸਵਾਰੀ ਵੀ ਜਾਂਦੀ ਨਹੀਂ ਆਮ ਸਵਾਰੀ ਜਾਂਦੀ ਹੈ ਯਾ ਬੱਸ ਕੰਮ ਕਰਨ ਵਾਲੇ ਹਾਂ ਇਹ ਤੂੰ ਕਿੱਥੇ ਹੋਣ ਟ੍ਰੇਨਾਂ ਨੇ ਕਿੱਥੇ ਕਿੱਥੇ ਜਾਂਦੀਆਂ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਹੁੰਦੀ ਜਾਂਦੀ ਹੈ ਯਾ ਤੀ ਜਾਂਦੀ ਹੈ ਕੀ ਮਤਲਬ ਜਿਹੜਾ ਉਦੋਂ ਤਾਂ ਤਾਂ ਹੁੰਦਾ ਕਰਾ ਨਿੱਜੇ ਨੂੰ ਸੇਮ ਜਿਹਾ ਕੋਈ ਨਹੀਂ ਉਦੋਂ 10 ਰੁਪਏ ਹੀ ਤੇ ਹੁਣ 15 ਪਰ ਕੀ ਲੱਗਦਾ ਵੀ ਇੱਥੇ ਜਦੋਂ ਲੋਕਲ ਜਦੋਂ ਪੈਸੇਂਜਰ ਨੇ ਉਟੀਟ ਲੱਗ ਜਾਂਦੇ ਜਾਂ ਉਹ ਵੀ ਚੱਟ ਚੁੱਕ ਜਾਂਦੇ ਨੇ ਨਹੀਂ ਕੁਛ ਲੈ ਲਿੰਦੇ ਆ ਕੁਛ ਨਹੀਂ ਲੈ ਲਿੰਦੇ ਕੁਛ ਨਹੀਂ ਲਿੰਦੇ ਕੀ ਲੱਗਦਾ ਵੀ ਇੱਥੇ ਸਟਾਪ ਦੀ ਜਿਹੜੀ ਪਰਭਾਈ ਹੈ ਜਿਆਦੀ ਹੋਣੀ ਚਾਹੀਦੀ ਹੈ ਡਿਵੈਲਪਮੈਂਟ ਥੋੜੀ ਕੁਝ ਹੋਣੀ ਚਾਹੀਦੀ ਆਹ ਹੋਣੀ ਕਿ ਆਈ ਡੀਰੀ ਗੱਡੀ ਦੀ ਚੈਕਿੰਗ ਹੋਣੀ ਕਿ ਆਈ ਡੀ ਆ ਜੀ ਕੀ ਲੱਗਦਾ ਵੀ ਇੱਥੇ ਜਿਹੜੀ ਜ਼ਿਆਦਾ ਧਿਆਨ ਵਧਦਾ ਤੇ ਐਡਾ ਉਹ ਮਲਗੁਨਾਨ ਦੀ ਨਗਰੀ ਹੈ ਤੇ ਇਧਰ ਮਲਗੁਨਾਨ ਦੇ ਨਾਮ ਤੋਂ ਇੱਕ ਨਾਲ ਚੱਲਦੀ ਹੈ ਸੰਤਰੀ ਚੱਲਦੀ ਪਹੇ ਤੇ ਇਧਰ ਵੀ ਮਲਗੁ ਜਿਆਦਾ ਬਲੋਂਗ ਸਟਾਪ ਵੀ ਆ ਜੇ ਤੇ ਸੰਗਤਾਂ ਦੇ ਧਿਆਨੇ ਤੋਂ ਹੋਰ ਬੱਸ ਸਕਦਾ ਵਾਸਖ ਬਾਈ ਕਿਉਂਕਿ ਤੁਸੀਂ ਦੱਸੇ ਇਹ ਵੀ ਡੇਰਾ ਬਾਬਾ ਨਾਲ ਉੱਤਰੂ ਜਿਹੜੀ ਅੰਬਰਸਰੋਂ ਦੀ ਲੋਕ एकदम ਦਰਸ਼ਕਾਂ ਨਾਲ ਦੇ ਤੇ ਇੱਥੋਂ ਦੇ ਜਿਹੜੇ ਅੰਬਰਸਰੋਂ ਮਲ ਦੱਸਿਆ ਦੋਵੇਂ ਗੁਰਦੁਆਰਿਆਂ ਜਿਹੜੀ ਹੈ ਇਹ ਗੱਡੀ ਲਿੰਕ ਕਰਦੀ ਜੋੜ ਜੇ ਇੱਕ ਕੋਰੀਡੋਰ ਕਰਕੇ ਬੜਾ ਵਧੀਆ ਇਹ ਕੰਮ ਬੜੀ ਸਵਾਤੀ ਭਈ ਫਿਰ ਇਹਨਾਂ ਚਲੋ ਪਾਸਪੋਰਟ ਤੇ ਕਰਤਾਂ ਫਿਰ ਬੰ ਹਜ਼ਾਰਾਂ ਕਾਤੇ ਕਰਦੇ ਨੇ ਤੇ ਸਵਾਰੀ ਦਸੋ ਇਹ ਸਾਨੂੰ ਸਾਡੇ ਨਾਲ ਇੱਕ ਕਰਮਚਾਰੀ ਜਿਨ੍ਹਾਂ ਨੇ ਸਾਰੀ ਇਹ ਆਪਣੀ ਗੱਲਬਾਤ ਜਿਹੜੀ ਆ ਰੇਲਵੇ ਸਟੇਸ਼ਨ ਤੇ ਦੱਸੀ ਸੋ ਮੈਂ ਤੁਹਾਡਾ ਆਪਣਾ ਲਾਪਰੇਚੀ ਖੁਸ਼ੀਪੂਰਨ